ਬਹੁਤ ਬਹੁਤ ਸਵਾਗਤ ਹੈ ਸਟੂਡੈਂਟਸ ਸਾਰਿਆਂ ਦਾ ਇਸ ਵਾਰ ਨਵੇਂ ਜਿਹੜੇ ਕੈਨੇਡਾ ਦੇ ਚੇਂਜਸ ਆਏ ਸਭ ਤੋਂ ਜ਼ਿਆਦਾ ਇਫੈਕਟ ਜੇ ਕਿਸੇ ਇਨਟੇਕ ਤੇ ਹੋਇਆ ਉਹ ਮੇ ਇਨਟੇਕ ਤੇ ਆ ਸਭ ਤੋਂ ਜ਼ਿਆਦਾ ਇਨਕੁਆਇਰੀ ਕਮੈਂਟਸ ਵੀ ਸਟੂਡੈਂਟਸ ਦੇ ਮੇਨ ਟੇਕਸ ਨੂੰ ਲੈ ਕੇ ਆ ਰਹੇ ਆ ਸੋ ਪ੍ਰੈਜ਼ੈਂਟ ਸਟੇਟਸ ਕੀ ਹੈ ਮੇ ਇਨਟੇਕ ਦਾ ਕੀ ਕੀ ਪੋਸਿਬਿਲਿਟੀਜ਼ ਹੋ ਸਕਦੀਆਂ ਜਿਨ੍ਹਾਂ ਨੇ ਮੇ ਦੇ ਵਿੱਚ ਅਪਲਾਈ ਕੀਤਾ ਕਈ ਸਟੂਡੈਂਟਸ ਡਿਫਰੈਂਟ ਸਟੇਜਸ ਤੇ ਨੇ ਐਕਚੁਅਲੀ ਸਟੂਡੈਂਟਸ ਕਈਆਂ ਨੇ ਫੀਸ ਭਰਨੀ ਹੈ ਹਜੇ ਭਰਤੀ ਹੈ ਉਹ ਸਾਰੇ ਸਟੂਡੈਂਟਸ ਦੇ ਸਿਨੈਰੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ ਦੇ ਗੈਸ ਵੀਜ਼ਾ ਆਫੀਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ ਸਨੇਹਾ ਜੀ ਬਹੁਤ ਬਹੁਤ ਸਵਾਗਤ ਹੈ ਸਰ ਜੀ ਦਾ ਜੀ ਸੋ ਪਹਿਲਾ ਤਾਂ ਮੇਨ ਟੇਕ ਨੂੰ ਲੈ ਕੇ ਕੈਟਾਗਰੀਜ਼ ਦੀ ਗੱਲ ਕਰ ਲੈਨੇ ਸਟੂਡੈਂਟਸ ਕਿਸ-ਕਿਸ ਸਟੇਜ ਤੇ ਨੇ ਸਰ ਦੇਖੋ ਮੇਨ ਟੇਕ ਨੂੰ ਲੈ ਕੇ ਤਿੰਨ ਸਟੇजेस ਆ ਇੱਕ ਕੋ ਸਟੂਡੈਂਟ ਜਿਹੜਾ ਮੇਨ ਟੇਕ ਨੂੰ ਅਪਲਾਈ ਕਰ ਚੁੱਕਾ ਸੀ ਰੂਲਸ ਤੋਂ ਪਹਿਲਾਂ ਸੋ ਉਹ ਤਾਂ ਹੁਣ ਸੇਫ ਆ ਕਿਉਂਕਿ ਜਦੋਂ ਰੂਲਸ ਚੇਂਜ ਹੋਏ ਤਾਂ ਹਫਤਾ 10 ਦਿਨ ਰਿਜ਼ਲਟਸ ਨਹੀਂ ਆਏ ਉਹ ਸਟੂਡੈਂਟ ਬਹੁਤ ਵਰੀਅਡ ਹੋਏਗਾ ਕਿ ਕਿ ਸਾਡੇ ਵੀਜ਼ਾਸ ਆ ਜਾਣਗੇ ਟਾਈਮ ਸੇ ਆ ਜਾਣਗੇ ਬਟ ਉਹ 올ਓਵਰ ਵਧੀਆ ਹੀ ਰਿਹਾ ਸਟੂਡੈਂਟਸ ਦੇ ਮੇਨ ਟੇਕ ਦੇ ਵੀਜ਼ਾਸ ਆ ਗਏ ਔਰ ਇਵਨ ਸਕਸੈਸ ਰੇਟ ਤੇ ਉਹਨਾਂ ਦੇ ਆ ਗਏ ਆ ਉਹ ਵੀ ਆ ਰਹੇ ਹਾਲੇ ਸਰ ਸਟਿਲ ਕਈ ਆਦੀ ਅੰਬੈਸੀ ਦੇ ਵਿੱਚ ਫਾਈਲਸ ਹੈਗੀਆਂ ਵਾ ਸੋ ਬਹੁਤ ਨੰਬਰ ਆਫ ਮੈਂ ਕਹੂੰਗੀ ਕਿ 20 25% ਹੀ ਰਹਿ ਗਿਆ ਬਾਕੀ ਕਹ ਲੋ ਕਿ ਜਿਨ੍ਹਾਂ ਦੀਆਂ ਫਾਈਲਸ ਲੱਗੀਆਂ ਹੋਈਆਂ ਸੀ ਆਲਮੋਸਟ ਵੀਜ਼ਾਸ ਆ ਗਏ ਆ ਸੋ ਨੈਕਸਟ ਕੈਟਾਗਰੀ ਉਹ ਹੈਗੀ ਆ ਜਿਹਨੇ ਆਪਣੀ ਆਫਰ ਲੈਟਰ ਅਪਲਾਈ ਕੀਤੀ ਹੋਈ ਸੀ ਫੀਸ ਨਹੀਂ ਪੇ ਕੀਤੀ ਉਹ ਵੀ ਸੇਫ ਆ ਕਿਉਂਕਿ ਆਬਵੀਅਸ ਹੈ ਕਿ ਹੁਣ ਫੀਸ ਪੇ ਕਰਨ ਦਾ ਕੋਈ ਮਤਲਬ ਨਹੀਂ ਕਿਉਂਕਿ ਆਬਵੀਅਸ ਹੈ ਪੀਐਲ ਦਾ ਹਾਲੇ ਕੁਝ ਪਤਾ ਨਹੀਂ ਆ ਹੁਣ ਜਿਹੜੀ ਜਿਹੜਾ ਨੇ ਫੀਸ ਪੇ ਕਰਤੀ ਸੀ ਉਹਨਾਂ ਲਈ ਐਸਟੀਮ ਬੜੀ ਕੰਫਿਊਜ਼ਨ ਬਣੀ ਹੋਈ ਆ ਕਿਉਂਕਿ ਜਿਹਨਾਂ ਨੇ ਫੀਸ ਪੇ ਕਰਤੀ ਹੈ ਐਲਓਏ ਆ ਗਿਆ ਉਹਨਾਂ ਦਾ ਉਹਨਾਂ ਦਾ ਸਿਰਫ ਉਹਨਾਂ ਪਾਰਟ ਕੀ ਰਹਿ ਗਿਆ ਸੀਗਾ ਫਾਈਲ ਸਬਮਿਟ ਕਰਨ ਦਾ ਸੋ ਜਦ ਤੱਕ ਪੀਐਲ ਇਸ਼ੂਜ਼ ਨਹੀਂ ਸਟਾਰਟ ਹੁੰਦੇ ਆ ਉਹதோ ਤੱਕ ਉਹ ਡਿਫਾਇਲ ਸਬਮਿਟ ਨਹੀਂ ਹੋਊਗੀ ਬਟ ਜਿਸ ਤਰੀਕੇ ਦੇ ਨਾਲ ਹਾਲੇ ਤੱਕ ਕੋਈ ਪ੍ਰੋਵਿੰਸ ਵਾਈਜ਼ ਤੁਹਾਨੂੰ ਕੋਈ ਅਪਡੇਟ ਨਹੀਂ ਆਈਆਂ ਸਿਰਫ ਕਿ ਉਹ ਬੈਕਤੀ ਆਈ ਆ ਕਿ ਤੁਸੀਂ ਸੀਏਕਯੂ ਦੇ ਵਿੱਚ ਐਡ ਆਨਲਾਈਨ ਕਰਕੇ ਅਪਲਾਈ ਕਰ ਸਕਦੇ ਹੋ ਬਟ ਮੈਕਸਿਮਮ ਬੱਚਿਆਂ ਨੇ ਬਾਕੀ ਪ੍ਰੋਵਿੰਸ ਦੇ ਵਿੱਚ ਫੀਸਿਸ ਪੇ ਕੀਤੀਆਂ ਹੋਈਆਂ ਸੋ ਉਹਨਾਂ ਲਈ ਮੈਂ ਇਹੀ ਕਹੂੰਗੀ ਕਿ ਉਹ ਡੈਫਰ ਕਰਵਾ ਲੈ ਕਿਉਂਕਿ ਡੈਫਰ ਦਾ ਇੱਦਾਂ ਹੈ ਕਿਉਂਕਿ ਸਪਟੰਬਰ ਇਨਟੇਕ ਅੱਗੇ सेम उदाहरण पिछले इंटेक्स माँगो स्नैटरियो नहीं रहे हैं। सितंबर जी डेफर कराना पड़ेगा सारे उन तोड़ डबल। मैं देखो। मतलब देखो और आप थोड़ी जी देखो उन आप एक तरह दूसरी देखो मार्च स्टार्टिंग आ जानी है ना फेब्रुअरी एंड हैगा तब मार्च तो बाद एप्रल ता डेको रह गया मई ता इंटेक्स तो स ਕਰ ਕਰਵਾਣਗੇ ਮੰਨ ਲਓ ਸਿਨੈਰੀਓ ਬਣਦਾ ਕਿ ਕਰਾਣਾ ਪੈ ਜਾਂਦਾ ਮਈ ਤੋਂ ਸਪਟੈਂਬਰ ਚ ਫਿਰ ਸਪਟੈਂਬਰ ਇਨਟੇਕ ਦਾ ਕੀ ਬਣੂਗਾ ਸਰ ਦੇਖੋ ਹੁਣ ਸਪਟੈਂਬਰ ਇਨਟੇਕ ਦੇ ਜਿਹੜੇ ਰਿਜ਼ਲਟਸ ਆਣਿਆ ਉਹ ਵੀ ਆਬਵੀਅਸ ਆ ਕਿ ਉੱਥੇ ਕੈਪਿੰਗ ਇੰਪਲੀਮੈਂਟ ਹੋਏਗੀ ਠੀਕ ਹੈ ਨਾ ਕਿ ਪਰਸੈਂਟੇਜ ਉਸ ਹਸਾਬ ਨਾਲ ਵੀਜ਼ਾ ਆਣਗੇ ਈਵਨ ਕਿ ਹਰ ਕਾਲਜ ਯੂਨੀਵਰਸਿਟੀ ਨੂੰ ਵੀ ਇੱਕ ਲਿਮਿਟਿਡ ਕੋਟਾ ਮਿਲੇਗਾ ਸੋ ਉਹ ਹੁਣ ਆਦਮਲੇ ਟਾਈਮ ਜੀ ਕਲੀਅਰ ਹੋਏਗਾ ਨੋ ਡਾਊਟ ਸਪਟੈਂਬਰ ਇਨਟੇਕ ਦਾ ਵੀਜ਼ਾ ਲੈਣਾ ਤਾਂ ਚੈਲੈਂਜਿੰਗ ਹੋ ਹੀ ਹੋਏਗਾ ਕਿਉਂਕਿ ਪਹਿਲੇ ਵਾਂਗੂ ਤਾਂ ਹੈ ਨਹੀਂ ਕਿ ਜਿੱਦਾਂ ਵੀਜ਼ਾ ਆਇਆ ਕਿਉਂਕਿ ਮੇਨ ਟੇਕ ਇਨ ਸੋ ਸੈਪਟੈਂਬਰ ਕਾਫੀ ਹੱਦ ਤੱਕ ਥੋੜਾ ਕਹਿਣਾ ਮਤਲਬ ਹੈ ਭੱਜ ਜਾਏਗਾ ਮੇ ਵਾਲਿਆਂ ਨੇ ਉਧਰ ਸ਼ਿਫਟ ਕਰ ਦੇਣਾ ਜੇ ਕਿਸੇ ਨੇ ਸੈਪਟੈਂਬਰ ਤੇ ਜਾਣਾ ਉਹਨੂੰ ਵੀ ਬਹੁਤ ਟਾਈਮਲੀ ਅਪਲਾਈ ਕਰਨਾ ਚਾਹੀਦਾ ਟਾਈਮਲੀ ਅਪਲਾਈ ਕਰਨਾ ਚਾਹੀਦਾ ਈਵਨ ਕਿ ਕੁਝ ਯੂਨੀਵਰਸਿਟੀਆਂ ਕਾਲਜੇਸ ਨੇ ਮੇ ਅਪਲਾਈ ਕਰਨ ਤੇ ਹੀ ਆ ਜਾਂਦੇ ਆ ਅਪਲਾਈ ਤਾਂ ਹੁਣ ਹੋ ਨਹੀਂ ਪਾਰਿਆ ਫਿਰ ਸਟੂਡੈਂਟ ਜਿਹੜੇ ਸੈਪਟੈਂਬਰ ਇਨਟੇਕ ਤੇ ਜਾਣਾ ਚਾਹੁੰਦੇ ਨੇ ਉਹ ਕਰਨ ਕੀ ਕੀ ਕਿਹੜੇ ਕਿਹੜੇ ਪ੍ਰੋਸੈਸ ਨੇ ਜਿਹੜੇ ਕੰਪਲੀਟ ਰੱਖਾ ਡੈਫਰਮੈਂ ਤੇ ਵੀ ਵੀਜ਼ਾਸ ਆਇਆ ਹੋਇਆ ਸੋ ਉਹਨਾਂ ਨੂੰ ਉਹਨਾਂ ਨੇ ਇਨਵਾਈਟ ਕਰਨਾ ਸਟਾਰਟ ਕਰਤਾ ਮੇਨ ਇਨਟੇਕ ਲਈ ਠੀਕ ਹੈ ਉਹ ਕਿਉਂ ਕਿਉਂਕਿ ਉਹਨਾਂ ਨੂੰ ਵੀ ਕਿਤੇ ਪਤਾ ਹੈ ਕਿ ਮੇਨ ਇਨਟੇਕ ਦੀਆਂ ਸੀਟਸ ਉਨ ਫੁੱਲ ਨਹੀਂ ਹੋਣੀਆਂ ਆਆਂ ਜਾਂ ਉੱਥੇ ਦੀ ਗਵਰਨਮੈਂਟ ਇਹ ਝ ਕਰ ਸਕਦੀ ਆ ਕਿ ਕਾਲਜਸ অর ਯੂਨੀਵਰਸਿਟੀਆਂ ਨੂੰ ਇਹ ਪਰਮਿਸ਼ਨ ਦੇ ਦੇ ਕਿ ਮੇਨ ਟੇਕ ਅੱਗੇ ਚਲੇ ਜਾਏ ਜੁਲਾਈ ਅਗਸਟ ਤੱਕ ਦਾ ਚਲੇ ਜਾਏ ਤਾਂ ਇਹਦਾ ਕੋਈ ਸੋਲੂਸ਼ਨ ਆ ਜਾਂ ਅਵਿਥਨ ਵੀਕ 10 ਡੇਸ ਪੀ ਲਾਣਾ ਸ਼ੁਰੂ ਹੋ ਜਵੇ ਨਹੀਂ ਤਾਂ ਇਹਦਾ ਆਲਟਰਨੇਟਿਵ ਤਾਂ ਫੇਰ ਇਹੀ ਡਿਫਰਮੈਂਟ ਹੀ ਰਹੇਗਾ ਨਾ ਸੋ ਮਸਲਾ ਐਕਚੁਅਲੀ ਪੀਏਐਲ ਤੇ ਹੀ ਹੈ ਕਿ প্রভিনਸ਼ੀਅਲ ਐਟੈਸਟੇਸ਼ਨ ਲੈਟਰ ਕਦੋਂ ਤੱਕ ਰਿਲੀਜ਼ ਹੋਣੇ ਸ਼ੁਰੂ ਹੁੰਦੇ ਨੇ ਉਹ ਡੇਟ ਫਿਲਹਾਲ ਸਪੈਕੂਲੇਸ਼ਨ ਹੈ ਕਿਸੇ ਨੂੰ ਨਹੀਂ ਪਤਾ ਜਿਵੇਂ ਹੀ ਉਹਦੇ ਬਾਰੇ ਫਰਦਰ ਡਿਟੇਲ ਆਉਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਪ੍ਰੈਜ਼ੈਂਟ ਸਿਨੈਰੀਓ ਮੇ ਇਨਟੇਕ ਦਾ ਤੁਹਾਡੇ ਨਾਲ ਇਹੀ ਹੈ ਜੋ ਡਿਸਕਸ ਕੀਤਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੈਚੀਟਾ